ਸਤਿ ਸ਼੍ਰੀ ਅਕਾਲ, DainikSavera ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੈਂ ਮਨਜੀਤ ਸਿੰਘ। ਅੱਜ ਅਸੀਂ ਖੜ੍ਹੇ ਹਾਂ ਸਰਕਾਰੀ ਸਕੂਲ ਸਕੂਲ ਆਫ ਐਮੀਨੈਂਸ ਦੇ ਵਿੱਚ, ਅ, ਜੋ ਕਿ ਇਹ ਸਕੂਲ ਆਫ ਐਮੀਨੈਂਸ the building ਹੈ ਤੇ ਅੱਜ ਇਸ ਸਕੂਲ ਦੇ ਵਿੱਚ ਬਲਾਕ ਪੱਧਰੀ ਸਾਇੰਸ ਮੁਕਾਬਲੇ ਕਰਵਾਏ ਜਾਣਗੇ, ਜਿਨ੍ਹਾਂ ਮੁਕਾਬਲਿਆਂ ਦੇ ਵਿੱਚ ਬਲਾਕ ਪੱਧਰ ਦੇ ਸਕੂਲਾਂ ਦੇ ਬੱਚਿਆਂ ਵੱਲੋਂ ਜਿਹੜਾ ਕਿ ਭਾਗ ਲਿਆ ਜਾਵੇਗਾ। ਸਾਇੰਸ ਦੇ ਵਿੱਚ ਦਿਲਚਸਪੀ ਰੱਖਣ ਵਾਲੇ ਬੱਚੇ ਅੱਜ ਇਸ ਸਕੂਲ ਦੇ ਵਿੱਚ ਆਪਣੀ ਅ, ਜਿਹੜੀ ਕਿ ਸਾਇੰਸ ਤੇ ਹੋਰ ਵੱਧ ਗਿਆਨ ਹਾਸਲ ਕਰਨ ਦੇ ਲਈ ਪਹੁੰਚਣਗੇ ਤੇ ਜੋ ਉਹ ਹੁਣ ਤੱਕ ਸਿੱਖ ਚੁੱਕੇ ਨੇ ਉਹ ਸਾਂਝਾ ਕਰਨਗੇ। ਦੇਖਦੇ ਹਾਂ ਬੱਚਿਆਂ ਵੱਲੋਂ ਕੀ ਕੁਝ ਆਪਣੇ ਸਕੂਲ ਵਿੱਚ ਸਿਖਾਇਆ ਗਿਆ, ਸਾਂਝਾ ਕੀਤਾ ਜਾਂਦਾ ਤੇ ਕਿੰਨਾ ਕੁ ਹੋਰ ਅੱਗੇ ਉਹ ਆਪਣੀ ਦਿਲਚਸਪੀ ਰੱਖਦੇ ਨੇ ਸਾਇੰਸ ਤੇ ਵਿਗਿਆਨ ਦੇ ਵਿੱਚ।
ਔਰ ਕਿਹੜੇ ਸਕੂਲ ਤੋਂ ਆਏ ਹੋ ਔਰ ਕਾਹਦਾ ਕੰਪੀਟੀਸ਼ਨ ਸੀ?
ਸਰ, ਮੇਰਾ ਨਾਮ ਉਮਾ ਹੈ। ਮੈਂ ਨੌਵੀਂ ਜਮਾਤ ਦੀ ਵਿਦਿਆਰਥਣ ਹਾਂ ਅਤੇ ਮੈਂ Government Girls Senior Secondary Smart School Rupnagar ਦੀ ਵਿਦਿਆਰਥਣ ਹਾਂ। ਮੈਂ ਇੱਥੇ ਏ ਆਈ ਆਰਟੀਫਿਸ਼ਅਲ ਇੰਟੈਲੀਜੈਂਸ ਦੇ ਕੰਪੀਟੀਸ਼ਨ ਵਿੱਚ ਭਾਗ ਲਿਆ ਸੀ ਅਤੇ ਇੱਥੇ ਆ ਕੇ ਮੈਨੂੰ ਬਹੁਤ ਵਧੀਆ ਲੱਗਿਆ। ਨਏ ਨਏ ਤਰੀਕੇ ਨਾਲ ਮੈਂ ਏ ਆਈ ਨੂੰ ਜਾਣਿਆ ਅਤੇ ਕਾਫੀ ਬੱਚਿਆਂ ਨੇ ਇਹਦੇ ਵਿੱਚ ਭਾਗ ਲਿਆ ਸੀ, ਜਿਹਦੇ ਕਰਕੇ ਮੈਨੂੰ ਵੀ ਬਹੁਤ ਕੁਝ ਸਿੱਖਣ ਨੂੰ ਮਿਲਿਆ ਸੀਗਾ। Thank you.
ਇਹ ਹੈ ਤੇ ਕੀ ਨੁਕਸਾਨ ਹੈ, ਕਿਸ ਤਰ੍ਹਾਂ A I the technology ਦੀ ਵਰਤੋਂ ਕਰੋਗੇ?
ਸਰ, ਏ ਆਈ ਦੇ ਫਾਇਦੇ ਵੀ ਹੈ ਅਤੇ ਨੁਕਸਾਨ ਵੀ ਹੈ, ਕਿਉਂਕਿ ਕਿਸੇ ਚੀਜ਼ ਦੇ ਫਾਇਦੇ ਹੁੰਦੇ ਹਨ ਤਾਂ ਉਹਨਾਂ ਦੇ ਨੁਕਸਾਨ ਵੀ ਹੁੰਦੇ ਹਨ। ਏ ਆਈ ਦੇ ਫਾਇਦੇ ਇਹ ਹਨ ਕਿ ਉਹ ਸਾਡੇ ਲਈ ਚੌਵੀ ਘੰਟੇ ਸਾਡੀ ਮਦਦ ਲਈ ਤਿਆਰ ਰਹਿੰਦੇ ਹਨ ਅਤੇ ਉਹ ਸਾਨੂੰ ਉਹ ਕਿਸੇ ਨਾਲ ਵੀ ਭੇਦਭਾਵ ਨਹੀਂ ਕਰਦੇ। ਗਰੀਬ ਅਤੇ ਇਨਸਾਨ ਲਈ ਦੋਨਾਂ ਲਈ ਇੱਕੋ ਜਿਹੇ ਡਿਸੀਜ਼ਨ ਲੈਂਦੇ ਹਨ। ਅਤੇ ਉਹਨਾਂ ਦੇ ਨੁਕਸਾਨ ਇਹ ਹਨ ਕਿ ਮਤਲਬ ਉਹਨਾਂ ਵਿੱਚ ਬਹੁਤ ਜ਼ਿਆਦਾ ਲਾਗਤ ਹੁੰਦੀ ਹੈ, ਬਹੁਤ ਜ਼ਿਆਦਾ ਪੈਸਾ ਉਹਨਾਂ ਵਿੱਚ ਖਰਚ ਹੁੰਦਾ ਹੈ ਅਤੇ ਔਰ ਉਹਨਾਂ ਵਿੱਚ ਉਹ ਡਿਸੀਜ਼ਨ ਲੈ ਉਹ ਇੱਕ ਹੀ ਕੰਮ ਨੂੰ ਕਰ ਕਰਕੇ ਥੱਕਦੇ ਨਹੀਂ ਹਨ। Thank you.
Imagination ਵੀ ਹੈ A I ਦੇ ਵਿੱਚ?
Yes sir.
ਤੁਸੀਂ ਅਲੈਕਸਾ ਤੇ
ਅਲੈਕਸਾ ਸਰ, ਅਸੀਂ ਕੋਈ ਵੀ ਉਸ ਨੂੰ ਕੋਈ ਵੀ ਕਮਾਂਡ ਦਿੰਦੇ ਹਾਂ, ਉਹ ਕਰ ਦਿੰਦਾ, ਲਾਈਕ ਅਲਾਰਮ ਲਗਾਉਣਾ, ਕੋਈ ਵੀ ਇਨਫੋਰਮੇਸ਼ਨ ਦੇਣੀ, ਐਟਸੈਟਰਾ।
ਮੈਡਮ, ਕੀ ਕੰਪੀਟੀਸ਼ਨ ਸੀ, ਤੁਸੀਂ ਅੱਜ ਜੱਜ ਦੀ ਭੂਮਿਕਾ ਨਿਭਾਈ?
ਐਕਚੁਅਲੀ ਸਰ, ਮੈਂ ਫਸਟ ਟਾਈਮ ਇਹਦੇ ਜੱਜਮੈਂਟ ਕੀਤੀ ਹੈਗੀ ਹੈ ਅਤੇ ਐਕਸਪੀਰੀਅੰਸ ਮੇਰਾ ਬਹੁਤ ਅੱਛਾ ਰਿਹਾ। ਇਹ ਕੰਪਿਊਟਰ ਦਾ ਟੋਪਿਕ ਸੀ ਆਰਟੀਫਿਸ਼ਅਲ ਇੰਟੈਲੀਜੈਂਸ ਦਾ, ਅਤੇ ਮੈਨੂੰ ਬੱਚਿਆਂ ਨੇ ਮਤਲਬ ਕਾਫੀ ਜੋ ਚੀਜ਼ਾਂ ਕਈ ਵਾਰ ਸਾਡੀ ਨੌਲੇਜ ਵਿੱਚ ਵੀ ਨਹੀਂ ਆਉਂਦੀਆਂ ਹੈਗੀਆਂ, ਬੱਚਿਆਂ ਨੇ ਉਹ ਚੀਜ਼ਾਂ ਵੀ ਡਿਸਕਸ ਕੀਤੀਆਂ ਹੈਗੀਆਂ ਉਹਦੇ ਨਾਲ ਵੀ ਏ ਆਈ ਕੀ ਚੀਜ਼ ਹੁੰਦੀ ਹੈ। ਮਤਲਬ ਕਿ ਇੱਕ ਬਰੀਫ ਜੇ ਮੈਂ ਕਹਾਂ ਤਾਂ ਬਹੁਤ ਅੱਛਾ ਐਕਸਪੀਰੀਅੰਸ ਰਿਹਾ ਅਤੇ ਜੱਜਮੈਂਟ ਵੀ, ਔਰ ਬੱਚਿਆਂ ਦਾ ਜੋ ਮਤਲਬ ਕਿ ਹੁਨਰ ਹੈ ਉਹ ਉੱਭਰ ਕੇ ਆਇਆ ਬਾਹਰ ਕਿ ਹਾਂ, ਬੱਚੇ ਕੀ ਕੁਛ ਆਪਣੇ ਵੱਲੋਂ ਐਕਸਪੈਕਟ ਕਰਕੇ ਪ੍ਰੈਜੈਂਟ ਕਰ ਸਕਦੇ ਹੈਗੇ ਹੈ।
ਅਤੇ ਮਤਲਬ ਕਾਫੀ ਅੱਛਾ ਕੰਪੀਟੀਸ਼ਨ ਸੀ ਵੀ ਕਿ ਕੰਪਿਊਟਰ ਦੀ ਕਹਿ ਲਓ ਕਿ ਏ ਆਈ ਕੰਪਿਊਟਰ ਟੈਕਨੀਕ ਨੂੰ ਇੱਕ ਬਹੁਤ ਵਧੀਆ ਤਰੀਕੇ ਨਾਲ ਪੇਸ਼ ਕੀਤਾ ਗਿਆ ਹੈਗਾ। Thank you so much.
ਤੇ ਬੱਚਿਆਂ ਨੂੰ ਕਿਸ ਤਰ੍ਹਾਂ ਇਹਦੇ ਵਿੱਚ ਹੋਰ ਅੱਗੇ ਪਾਰਟਿਸਪੇਟ ਕਰਨਾ ਚਾਹੀਦਾ?
ਨਹੀਂ, ਬੱਚਿਆਂ ਦਾ ਇਹ ਹੈ ਕਿ ਦੇਖੋ, ਇਸ ਤਰ੍ਹਾਂ ਦੇ ਪ੍ਰੋਗਰਾਮ ਜੇ ਹੁੰਦੇ ਰਹਿਣਗੇ ਤਾਂ ਬੱਚੇ ਆਪਣੀ ਟੈਕਨੀਕ, ਆਪਣੇ ਐਫਰਟਸ ਖੁਦ ਡਿਵੈਲਪ ਕਰਨਗੇ। ਬੱਚੇ ਨੂੰ ਪਤਾ ਲੱਗਿਆ ਕਿ ਹਾਂ, ਅਸੀਂ ਕਿਸ ਚੀਜ਼ ਬਾਰੇ ਅੱਗੇ ਹੋਰ ਬਰੀਫ ਐਕਸਪਲੇਨ ਕਰਨਾ ਹੈਗਾ ਏ। ਤਾਂ ਇਹ ਪ੍ਰੋਗਰਾਮ ਅਕਸਰ ਹੁੰਦੇ ਰਹਿਣੇ ਚਾਹੀਦੇ ਆ।
ਆਰਟੀਫਿਸ਼ੀਅਲ ਇੰਟੈਲੀਜੈਂਸ, ਇਹ ਕੀ ਪ੍ਰੋਗਰਾਮ ਸੀ?
ਇਹ ਅੱਜ ਸਾਡੇ ਪੂਰੇ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਬਲੋਕਾਂ ਦੇ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਉੱਪਰ ਬੱਚਿਆਂ ਦਾ ਕੰਪੀਟੀਸ਼ਨ ਜਿਹੜਾ ਕਰਵਾਇਆ ਜਾ ਰਿਹਾ ਹੈ ਤੇ ਹਰ ਇੱਕ ਬਲੋਕ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਹੈ ਬੱਚਿਆਂ ਨੇ ਪਾਰਟਿਸਪੇਟ ਕੀਤਾ ਹੈ, ਜਿਹਦੇ ਵਿੱਚ ਇਸ ਵੇਲੇ ਅਸੀਂ ਮੌਜੂਦਾ ਰੋਪੜ ਟੂ ਦੇ ਵਿੱਚ ਖੜ੍ਹੇ ਹਾਂ। ਇਹਦੇ ਵਿੱਚ ਵੀ ਰੋਪੜ ਟੂ ਦੇ ਬਲੋਕ ਦੇ ਸਾਰੇ ਬੱਚਿਆਂ ਨੇ ਪਾਰਟਿਸਪੇਟ ਕੀਤਾ ਔਰ ਜਿਹੜੇ ਬੱਚਿਆਂ ਨੇ ਇਸ ਦੇ ਵਿੱਚ ਵਧੀਆ ਪਰਫੋਰਮੈਂਸ ਦਿੱਤੀ ਹੈ, ਉਹਨਾਂ ਬੱਚਿਆਂ ਨੂੰ ਅਸੀਂ ਇਹਦੇ ਵਿੱਚ ਸਨਮਾਨਿਤ ਕੀਤਾ। ਫਸਟ, ਸੈਕਿੰਡ, ਥਰਡ ਬੱਚੇ ਜਿਹੜੇ ਹੈ, ਉਹਨਾਂ ਨੂੰ ਵੀ ਸਨਮਾਨ ਦਿੱਤਾ ਗਿਆ ਹੈ।
ਅ, ਕਿਸ ਤਰ੍ਹਾਂ ਲੱਗਦਾ ਵੀ ਜ਼ਿਲ੍ਹੇ ਦੇ ਵਿੱਚ ਹੋਰ ਵੀ ਬੱਚੇ ਅੱਗੇ ਆ ਸਕਣਗੇ ਤੇ ਹੋਰ ਪ੍ਰੋਗਰਾਮ ਕਿਸ ਤਰ੍ਹਾਂ?
ਮੈਨੂੰ ਤਾਂ ਦੇਖ ਕੇ ਬਹੁਤ ਸੋਹਣਾ ਲੱਗਿਆ। ਜਿਨ੍ਹਾਂ ਬੱਚਿਆਂ ਨੇ ਪਰਫੋਰਮੈਂਸ ਦਿੱਤੀ ਹੈ, ਉਹਨਾਂ ਦੀ ਪਰਫੋਰਮੈਂਸ ਮੈਂ ਖੁਦ ਦੇਖੀ ਹੈ। ਮੈਨੂੰ ਤਾਂ ਇਸ ਤਰ੍ਹਾਂ ਦਾ ਲੱਗਿਆ ਕਿ ਸਾਡੇ ਅਧਿਆਪਕਾਂ ਦੇ ਵਿੱਚ ਬਹੁਤ ਜ਼ਿਆਦਾ ਟੈਲੈਂਟ ਹੈ। ਸਾਡੇ ਬੱਚੇ ਉਹਨਾਂ ਤੋਂ ਵੀ ਅਗਾਂਹ ਨਿਕਲ ਸਕਦੇ ਆ, ਸਿਰਫ ਉਹਨਾਂ ਨੂੰ ਪ੍ਰੋਪਰ ਗਾਈਡੈਂਸ ਦੀ ਲੋੜ ਹੈਗੀ ਹੈ। ਅਗਰ ਸਾਰੇ ਸਕੂਲ ਸਾਡੇ ਜਿਹੜੇ ਹੈ ਇਸ ਤਰ੍ਹਾਂ ਦੇ ਕੰਪੀਟੀਸ਼ਨ ਦੇ ਵਿੱਚ ਆਪਣੇ ਆਪਣੇ ਬੱਚਿਆਂ ਨੂੰ ਪਾਰਟੀਸਪੇਟ ਕਰਨ ਵਾਸਤੇ ਭੇਜਣ, ਇੱਕ ਤਾਂ ਬੱਚੇ ਬਹੁਤ ਕੁਝ ਸਿੱਖਦੇ ਆ, ਇੱਕ ਉਹਨਾਂ ਜਿਹੜੇ ਵਧੀਆ ਬੱਚੇ ਜਿਹੜੇ ਪਰਫੋਰਮੈਂਸ ਦਿੰਦੇ, ਉਹਨਾਂ ਬੱਚਿਆਂ ਦਾ ਹੌਸਲਾ ਹੌਸਲਾ ਜਿਹੜਾ ਬਹੁਤ ਜ਼ਿਆਦਾ ਵੱਧਦਾ ਹੈ ਅਤੇ ਉਹ ਅਗਾਂਹ ਅਗਲੇ ਲੈਵਲ ਦੇ ਕੰਪੀਟੀਸ਼ਨਾਂ ਦੇ ਵਿੱਚ ਜਾ ਕੇ ਜਿਹੜਾ ਆਪਣੀ ਵਧੀਆ ਪਰਫੋਰਮੈਂਸ ਦੇ ਸਕਦੇ ਆ।
ਆਫ ਐਮੀਨੈਂਸ ਦੇ ਵਿੱਚ ਅੱਜ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਲਈ ਮੁਕਾਬਲੇ ਜਿਹੜੇ ਕਿ ਕਰਵਾਏ ਗਏ ਏ ਆਈ ਏ ਆਈ ਦੇ ਵਿੱਚ ਬੱਚਿਆਂ ਨੇ ਜਿਹੜਾ ਕਿ ਅ, ਵੱਧ ਆਪਣੀ ਜਾਣਕਾਰੀ ਹਾਸਲ ਕਰਕੇ ਆਪਣਾ ਜੋ ਵੀ ਟੈਕਨੋਲੋਜੀ ਨਾਲ ਜੁੜੀਆਂ ਆਪਣੇ ਵਿਚਾਰ ਹੈ, ਉਹ ਸਾਂਝੇ ਕੀਤੇ। ਛੋਟੀਆਂ ਕਲਾਸਾਂ ਦੇ ਬੱਚੇ ਸਨ, ਅੱਠਵੀਂ ਅਤੇ ਨੌਵੀਂ ਦੇ। ਸਰਕਾਰੀ ਸੈਕੰਡਰੀ ਸਕੂਲ ਦੇ ਬੱਚਿਆਂ ਵੱਲੋਂ ਜਿਹੜਾ ਕਿ ਹੁਣ ਟੈਕਨੋਲੋਜੀ ਦਾ ਗਿਆਨ ਹੈ, ਉਹ ਪ੍ਰਾਪਤ ਕੀਤਾ ਜਾ ਰਿਹਾ ਹੈ ਅਤੇ ਅੱਜ ਸਾਇੰਸ ਮੁਕਾਬਲੇ ਜੋ ਰੂਪਨਗਰ ਦੇ ਸਕੂਲ ਆਫ ਐਮੀਨੈਂਸ ਦੇ ਵਿੱਚ ਕਰਵਾਏ ਗਏ ਸਨ, ਉਹਨਾਂ ਵਿੱਚ ਬੱਚਿਆਂ ਨੇ ਬਹੁਤ ਸੋਹਣੀ ਆਪਣੀ ਜਿਹੜੀ ਕਿ ਪ੍ਰਤਿਭਾ ਦਿਖਾਈ ਅਤੇ ਬੱਚਿਆਂ ਦੇ ਜਿਹੜਾ ਕਿ ਹੌਸਲੇ ਬਹੁਤ ਬੁਲੰਦ ਸਨ। ਬੱਚਿਆਂ ਨੇ ਏ ਆਈ ਏ ਬਾਰੇ ਬਹੁਤ ਵਧੀਆ ਜਾਣਕਾਰੀ ਜਿਹੜੀ ਕਿ ਦਿੱਤੀ। ਅ, ਖਾਸ ਗੱਲ ਇਹ ਰਹੀ ਕਿ ਇਸ ਮੌਕੇ ਡੀ ਓ ਸਿੱਖਿਆ ਅਫਸਰ ਸੰਜੀਵ ਗੌਤਮ ਵੀ ਪਹੁੰਚੇ ਅਤੇ ਉਹਨਾਂ ਨੇ ਬੱਚਿਆਂ ਦੇ ਇਸ ਹੌਸਲੇ ਅਤੇ ਸਿੱਖਣ ਦੀ ਇਸ ਜਜ਼ਬੇ ਨੂੰ ਅ, ਹੋਰ ਵਧੀਆ ਤਰੀਕੇ ਨਾਲ ਅਧਿਆਪਕਾਂ ਨਾਲ ਸਾਂਝਾ ਕੀਤਾ ਅਤੇ ਉਹਨਾਂ ਕਿਹਾ ਕਿ ਜਿੰਨੇ ਵੀ ਬੱਚੇ ਅੱਜ ਇਸ ਮੁਕਾਬਲਿਆਂ ਵਿੱਚ ਭਾਗ ਲੈ ਰਹੇ ਨੇ, ਉਹ ਅੱਗੇ ਜਾ ਕੇ ਹੋਰ ਵੀ ਵਧੀਆ ਕਰ ਸਕਦੇ ਹਨ ਅਤੇ ਉਹਨਾਂ ਸਾਰੇ ਹੀ ਸਕੂਲਾਂ ਦੇ ਅਧਿਆਪਕਾਂ ਨੂੰ ਕਿਹਾ ਕਿ ਉਹ ਵੱਧ ਤੋਂ ਵੱਧ ਇਹਨਾਂ ਮੁਕਾਬਲਿਆਂ ਵਿੱਚ ਭਾਗ ਲੈਣ ਅਤੇ ਏ ਆਈ ਏ ਬਾਰੇ ਵੀ ਜੋ ਬੱਚਿਆਂ ਨੂੰ ਜਾਣਕਾਰੀ ਹੈ, ਉਸ ਨੂੰ ਹੋਰ ਵਧਾਉਣ। ਰੂਪਨਗਰ ਤੋਂ DainikSavera ਮਨਜੀਤ ਸਿੰਘ ਦੀ ਖਾਸ ਰਿਪੋਰਟ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।